ਬੀਜੇਪੀ ਆ, ਅਕਾਲੀ ਆ, ਕਾਂਗਰਸੀ ਨੇ, ਆਪ ਨੇ, ਕੀ ਕਹਿਣਾ ਚਾਹੋਗੇ?
ਹਾਂ, ਠੀਕ ਹੈ, ਕਲਸੀ ਜੀ।
ਹੈਂ?
ਕਲਸੀ ਜੀ।
ਵੋਟ ਕਿਹਨੂੰ ਪਾਓਗੇ?
ਉਹਨਾਂ ਨੂੰ ਪਾਉਣੀ ਕਲਸੀ।
ਕੀ ਕਹਿਣਾ ਚਾਹੋਗੇ ਜਿਹੜੇ ਆਪਾਂ ਵੋਟਾਂ ਦੀ ਗੱਲ ਕੀਤੀ ਹੈ, ਤੁਹਾਨੂੰ ਕੀ ਲੱਗਦਾ ਵੀ ਕਿਹਦੇ ਜਿੱਤਣ ਦੇ ਕਿਹਦੇ ਆਸਾਰ ਨੇ, ਕਿਹਨੂੰ ਫਤਵਾ ਮਿਲੂਗਾ?
ਫਤਵਾ ਕੀ ਕਾਂਗਰਸ ਨੂੰ ਮਿਲੇਗਾ ਜੀ।
ਦਾਲ ਸਬਜ਼ੀ ਇਹ ਉਹ, ਕਿਉਂਕਿ ਇਹ ਚੀਜ਼ਾਂ ਤੁਸੀਂ ਰੋਜ਼ ਵੇਚਦੇ ਹੋ, ਮਹਿੰਗਾਈ ਕਿੰਨਾ ਕੁ ਫਰਕ ਪਿਆ ਤੁਹਾਡੇ ਸਾਹਮਣੇ?
ਮਹਿੰਗਾਈ ਬਹੁਤ ਜ਼ਿਆਦਾ ਫਰਕ ਹੈ ਭਾਜੀ, ਮਾੜੇ ਬੰਦੇ ਵਾਸਤੇ ਬਹੁਤ ਜ਼ਿਆਦਾ ਫਰਕ ਹੈ। ਆਮ ਬੰਦਾ ਰੋਟੀ ਇੱਕ ਟਾਈਮ ਦੀ ਬਹੁਤ ਔਖੀ ਖਾ ਸਕਦਾ ਜੀ।
ਤੇ ਕਿੰਨਾ ਕੁ ਲੱਗਦਾ ਕੋਈ ਮਹਿੰਗਾਈ ਦਾ ਕਿੰਨਾ ਕੁ ਰੋਟੀ ਪਾਣੀ ਪੂਰਾ ਹੋ ਜਾਂਦਾ ਅੱਜ ਕੱਲ੍ਹ ਜਿਵੇਂ ਦਾਲ ਸਬਜ਼ੀ?
ਭਾਜੀ, ਬੜੀ ਮੁਸ਼ਕਲ ਹੁੰਦੀ ਹਾਂ। 10 ਕਿਸੇ ਵਾਰ 10 ਰੁਪਏ ਵੀ ਨਹੀਂ ਬਣਦਾ, ਕਿਸੇ ਵਾਰ 20 ਵੀ ਨਹੀਂ ਬਣਦਾ, ਕਿਸੇ ਵਾਰ ਤੀਜੇ ਤੀਜੇ ਦਿਨ 30 ਰੁਪਏ, 20 ਰੁਪਏ ਦੇ ਨਾਲ ਤੁਹਾਡੇ ਸਾਹਮਣੇ ਕਿੱਦਾਂ ਗੁਜ਼ਾਰਾ ਕਰਨ ਦੇ ਹੋ, ਸਾਨੂੰ ਪਤਾ ਗਰੀਬ ਬੰਦੇ ਕਿੱਦਾਂ ਕਰਨ ਦੇ ਆ।
ਬੀਜੇਪੀ ਆ, ਅਕਾਲੀ ਆ, ਕਾਂਗਰਸੀ ਨੇ, ਆਪ ਨੇ, ਕੀ ਕਹਿਣਾ ਚਾਹੋਗੇ?
ਹਾਂ, ਠੀਕ ਹੈ, ਕਲਸੀ ਜੀ।
ਹੈਂ?
ਕਲਸੀ ਜੀ।
ਵੋਟ ਕਿਹਨੂੰ ਪਾਓਗੇ?
ਉਹਨਾਂ ਨੂੰ ਪਾਉਣੀ ਕਲਸੀ।
ਕੀ ਕਹਿਣਾ ਚਾਹੋਗੇ ਜਿਹੜੇ ਲੋਕਲ ਆਪਣੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਇੱਕ ਵਿਕਾਸ ਵਕੂਸ ਕਰਾਇਆ ਬਟਾਲੇ ਦੇ ਵਿੱਚ, ਕੰਮ ਕਾਰ ਵਧੀਆ ਚੱਲ ਰਿਹਾ, ਜਿਹੜੀ ਮਹਿੰਗਾਈ ਹੈ ਕੁਛ ਘਟੀ ਜਾਂ ਜਿਹੜੀ ਚੋਰੀਆਂ, ਨਸ਼ਾ?
ਮਹਿੰਗਾਈ ਤੇ ਖੈਰ ਉਹੀ ਰਹਿਣੀ ਹੈਗੀ ਆ, ਪਰ ਕੰਮ ਵਧੀਆ ਕਰਾ ਰਹੇ ਨੇ, ਸੜਕਾਂ ਸੁੜਕਾਂ ਬਣਾਈਆਂ ਨੇ, ਉੱਦਾਂ ਵੀ ਵਿੱਚ ਰਹਿੰਦੇ ਨੇ 24 ਘੰਟੇ ਹੀ।
ਬਹੁਤ ਵੱਡਾ ਜਥਾ ਲੈ ਕੇ ਨੌਸ਼ਹਿਰਾ ਮੱਚਾ ਤੋਂ ਆਏ ਆ ਤੇ ਚੀਕਾ ਕਢਾ ਦਾਂਗੇ।
ਅੱਛਾ ਜੀ।
ਹਾਂਜੀ।
ਪਹਿਲਾਂ ਕਿੰਨੀ ਲੀਡ ਨਾਲ ਜਿੱਤੇ ਸੀ ਤੇ ਹੁਣ ਕਿੰਨੀ ਲੀਡ?
472 ਨਾਲ ਜਿੱਤੇ ਹਾਂ ਜੀ।
ਅੱਛਾ ਜੀ, ਤੇ ਹੁਣ?
ਹੁਣ 50,000 ਤੇ ਜਿੱਤਾਂਗੇ।
ਪੂਰਾ ਐਨ ਕੌਨਫੀਡੈਂਸ
ਕਮੇਟੀ ਦਾ ਨਾਲ ਆ, ਉਹਦੇ ਹਿੱਕ ਡਾਹ ਕੇ ਖਲੋਤੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਲੋਕ ਸਭਾ ਚੋਣਾਂ ਦਾ ਜਿਹੜਾ ਸਮਾਂ ਬਹੁਤ ਹੀ ਨਜ਼ਦੀਕ ਆ ਗਿਆ, ਇੱਕ ਵੀਕ ਹੀ ਰਹਿ ਗਿਆ ਕਿਉਂਕਿ 1 ਤਰੀਕ ਨੂੰ ਵੋਟਾਂ ਪੈਣੀਆਂ ਨੇ। ਔਰ ਅੱਜ ਅਸੀਂ ਬਟਾਲੇ ਦੇ ਵਿੱਚ ਹਾਂ ਜਿੱਥੇ ਸੀਐਮ ਭਗਵੰਤ ਮਾਨ ਆ ਰਹੇ ਨੇ ਔਰ ਇੱਥੇ ਰੈਲੀ ਕੀਤੀ ਜਾ ਰਹੀ ਹੈ। ਔਰ ਅਮਨ ਸ਼ੈਰੀ ਕਲਸੀ ਨੇ ਜਿਹੜੇ ਆਮ ਆਦਮੀ ਦੇ ਕੈਂਡੀਡੇਟ ਨੇ, ਸੋ ਲੋਕਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕੀ ਸਰਕਾਰ ਨੇ ਕੋਈ ਜਿਹੜਾ ਕੰਮ ਕੀਤਾ ਔਰ ਲੋਕ ਕਿਸ ਨੂੰ ਵੋਟ ਪਾਉਣਾ ਚਾਹੁੰਦੇ ਨੇ ਔਰ ਕਿਸ ਨੂੰ ਪਾਉਣਗੇ। ਪਰ ਜੇ ਆਪਾਂ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਕਹਿੰਦੇ ਆ ਵੀ ਅਸੀਂ ਅਮਨ ਸ਼ੈਰੀ ਕਲਸੀ ਇੱਥੋਂ ਤੁਹਾਡੇ ਐਮਐਲਏ ਨੇ, ਉਹ ਕਹਿੰਦੇ ਵੀ ਵਿਕਾਸ ਬਹੁਤ ਹੋਇਆ, ਕੰਮ ਬਹੁਤ ਕਰਾਤੇ ਤੇ ਆਪਣੇ ਹਰ ਚੀਜ਼ ਤੇ ਅਸੀਂ ਠੱਲ ਪਾਤੀ, ਚਾਹੇ ਉਹ ਚੋਰੀ ਚਕਾਰੀ ਹੋਵੇ, ਚਾਹੇ ਨਸ਼ੇ ਨੂੰ ਹੋਵੇ। ਤੁਸੀਂ ਕੀ ਕਹਿੰਦੇ ਹੋ?
ਭਾਜੀ, ਵਿਕਾਸ ਹੋਣ ਡਿਆ ਵਾ, ਸਿਰਫ ਇਹ ਵਾ।
ਆਪਾਂ ਵੋਟਾਂ ਦੀ ਗੱਲ ਕੀਤੀ ਹੈ, ਤੁਹਾਨੂੰ ਕੀ ਲੱਗਦਾ ਵੀ ਕਿਹਦੇ ਜਿੱਤਣ ਦੇ ਕਿਹਦੇ ਆਸਾਰ ਨੇ, ਕਿਹਨੂੰ ਫਤਵਾ ਮਿਲੂਗਾ?
ਫਤਵਾ ਕੀ ਕਾਂਗਰਸ ਨੂੰ ਮਿਲੇਗਾ ਜੀ। ਹਾਂਜੀ ਹਾਂਜੀ ਹਾਂਜੀ, ਸੁੱਖੀ ਨਹੀਂ ਮਿਲੇਗਾ।
ਸੋ ਸਾਡੇ ਨਾਲ ਵੀਰ ਜੀ ਤੁਸੀਂ, ਬਾਈ ਜੀ ਕੀ ਹਾਲ ਚਾਲ ਹੈ?
ਠੀਕ ਹੈ ਬਾਈ ਜੀ, ਤੁਸੀਂ ਸੁਣਾਓ ਜੀ?
ਵਧੀਆ, ਕੰਮ ਕਰੀ ਚਲੋ ਕੋਈ ਨਾ ਨਾਲ ਦੀ ਨਾਲ।
ਹਾਂਜੀ ਹਾਂਜੀ।
ਤੇ ਕੀ ਲੱਗਦਾ ਤੁਹਾਨੂੰ, ਕੀ ਲੱਗਦਾ, ਇਹਨਾਂ ਨੇ ਤਾਂ ਕਿਹਾ ਵੀ ਵਿਕਾਸ ਭਾਵੇਂ ਹੋਇਆ ਪਰ ਜਿਹੜੀ ਲੁੱਟ ਖੋਹ ਜਾਂ ਆਪਣੇ ਜਿਹੜਾ ਨਸ਼ਾ ਇਹ ਨਹੀਂ ਘਟਿਆ।
ਸੇਮ ਹੀ ਆ, ਜੋ ਪ੍ਰੋਸੀਜਰ ਉਹਦਾ ਉਹੀ ਮੇਰਾ ਵਾ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਰੋਜ਼ ਦੀ ਦਾਲ ਸਬਜ਼ੀ ਇਹ ਉਹ, ਕਿਉਂਕਿ ਇਹ ਚੀਜ਼ਾਂ ਤੁਸੀਂ ਰੋਜ਼ ਵੇਚਦੇ ਹੋ, ਮਹਿੰਗਾਈ ਕਿੰਨਾ ਕੁ ਫਰਕ ਪਿਆ ਤੁਹਾਡੇ ਸਾਹਮਣੇ?
ਮਹਿੰਗਾਈ ਬਹੁਤ ਜ਼ਿਆਦਾ ਫਰਕ ਹੈ ਭਾਜੀ, ਮਾੜੇ ਬੰਦੇ ਵਾਸਤੇ ਬਹੁਤ ਜ਼ਿਆਦਾ ਫਰਕ ਹੈ। ਆਮ ਬੰਦਾ ਰੋਟੀ ਇੱਕ ਟਾਈਮ ਦੀ ਬਹੁਤ ਔਖੀ ਖਾ ਸਕਦਾ ਜੀ।
ਹਾਂਜੀ, ਸਾਰਾ ਕੁਝ ਮਹਿੰਗਾ ਵਾ, ਸਬਜ਼ੀ ਵੀ ਮਹਿੰਗੀ ਹੈ, ਸਾਰਾ ਸਬਜ਼ੀਆਂ ਮਹਿੰਗੀਆਂ ਸਾਰ। ਹਾਂਜੀ।
ਤੇ ਜੇ ਵੋਟ ਦੀ ਗੱਲ ਕੀਤੀ ਜਾਵੇ, ਲੋਕਲ ਐਮਐਲਏ ਨੇ ਤੁਹਾਡੇ ਆਮ ਆਦਮੀ ਪਾਰਟੀ ਦੇ, ਤੁਹਾਨੂੰ ਕੀ ਲੱਗਦਾ ਵੀ ਜਿੱਤਣ ਦੇ ਕਿਹਦੇ ਸਾਰਾ ਥਾ?
ਹਾਂਜੀ, ਜਿੱਤਣ ਦੇ ਕਿਹਦੇ ਸਾਰ ਹੈ ਬਾਈ ਜੀ, ਕੁਝ ਨਹੀਂ ਕਹਿ ਸਕਦੇ, ਸੇਮ ਹੀ ਹੈ ਸਾਰਾ ਕੁਝ। ਅੱਧੀ ਜਨਤਾ ਨਾ।
ਨਹੀਂ, ਇੱਕ ਹੁੰਦਾ ਨਾ ਹਵਾ ਵੀ ਇੱਧਰ ਉੱਧਰ।
ਹਾਂਜੀ। ਹਾਂਜੀ, ਜ਼ਿਆਦਾ ਵੈਸੇ ਭਾਜੀ ਕਾਂਗਰਸ ਦਾ ਜੋੜ ਆ ਕਹਿੰਦੇ ਪਏ, ਮੈਂ ਕੋਈ ਵੀ ਆਉਂਦਾ ਵਾ, ਜ਼ਿਆਦਾਤਰ ਕਾਂਗਰਸ ਹੈ। ਹਾਂਜੀ।
ਧੰਨਵਾਦ।
ਧੰਨਵਾਦ ਜੀ।
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੇ ਅਸੀਂ ਜਾਣਦੇ ਹਾਂ, ਕਿਉਂਕਿ ਇਹਨਾਂ ਦੀ ਰੋਜ਼ ਲੋਕਾਂ ਨਾਲ ਵਾਹ ਪੈਂਦਾ ਹੈ।
ਹਾਂਜੀ, ਡੇਰਾ ਬਾਬਾ ਨਾਨਕ ਤੋਂ ਜੀ।
ਡੇਰੇ ਬਾਬਾ ਨਾਨਕ ਤੋਂ।
ਹਾਂਜੀ।
ਤੇ ਕੀ ਕੰਮ ਕਾਰ ਕਰਦੇ ਹੋ?
ਇੱਥੇ VIP shutter ਲਾਏ ਆ।
ਲਾਏ ਆ। ਤੇ ਤੁਸੀਂ ਰੋਜ਼ ਇਹਨਾਂ 'ਚ ਜੇ ਰਹਿੰਦੇ ਹੋ ਇਦਾਂ ਦੇ ਮਤਲਬ ਮਾਹੌਲ ਦੇ ਵਿੱਚ, ਕਦੇ ਇੱਥੇ ਰੈਲੀ ਦੇ ਲਾਤੇ, ਕਦੇ ਉੱਥੇ ਲਾਤੇ, ਤੁਸੀਂ ਕੰਮ ਕਰਕੇ ਰੋਟੀ ਪਾਣੀ ਰੋਜ਼ ਦਾ ਕਰਕੇ ਖਾਣ ਵਾਲੇ ਹੋ, ਤੁਹਾਨੂੰ ਕੀ ਲੱਗਦਾ ਵੀ ਜਦੋਂ ਦੀ ਇਹ ਆਮ ਪਾਰਟੀ ਆਈ ਹੈ ਕੀ ਫਰਕ ਤੁਹਾਡੇ ਏਰੀਏ ਦੇ ਵਿੱਚ?
ਹਾਂਜੀ।
ਜੇ ਐਮਐਲਏ ਦੀ ਗੱਲ ਕੀਤੀ ਜਾਵੇ ਜਾਂ ਆਪਾਂ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਦੀ ਗੱਲ ਕੀਤੀ ਜਾਵੇ, ਤੁਹਾਨੂੰ ਕੀ ਲੱਗਦਾ ਵੀ ਕੌਣ ਜਿੱਤੂਗਾ ਇਸ ਵਾਰ?
ਰੰਧਾਵਾ ਜੀ।
ਸੋ ਹੋਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਾਡੇ ਨਾਲ ਇੱਕ ਬਜ਼ੁਰਗ ਨੇ। ਸੋ ਬਜ਼ੁਰਗੋ, ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਮਹਾਰਾਜ।
ਅੰਕਲ ਜੀ, ਕਿੰਨੇ ਕੁ ਚਿਰ ਦਾ ਕੰਮ ਕਰਦੇ ਹੋ ਇਹ?
ਇਹ ਕੰਮ ਕਰਨਾ ਮੈਨੂੰ 60-70 ਸਾਲ ਹੋ ਗਏ ਨੇ।
ਇਸੇ ਬਟਾਲੇ 'ਚ ਹੀ ਰਹਿੰਦੇ ਹੋ ਜੀ?
ਅਸੀਂ ਉਦੋਂ ਆ ਰਹੇ ਨੇ।
ਅੱਛਾ ਜੀ। ਤੇ ਅੰਕਲ ਜੀ, ਤੁਹਾਨੂੰ ਪਤਾ ਵੋਟਾਂ ਦਾ ਮਾਹੌਲ ਚੱਲ ਰਿਹਾ, ਤੇ ਜਿਹੜੀ ਮੌਜੂਦਾ ਸਰਕਾਰ ਆਪਣੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੈ ਔਰ ਸੈਂਟਰ ਦੇ ਵਿੱਚ ਬੀਜੇਪੀ ਹੈ, ਕਿਉਂਕਿ ਇਹ ਸੈਂਟਰ ਦੀਆਂ ਹੀ ਵੋਟਾਂ ਹੋ ਰਹੀਆਂ। ਤੁਸੀਂ ਤਾਂ ਬਹੁਤ ਇਲੈਕਸ਼ਨਾਂ ਦੇਖੀਆਂ ਹੋਣੀਆਂ, ਬੜਾ ਕੁਝ ਦੇਖਿਆ ਹੋਣਾ, ਕੀ ਲੱਗਦਾ ਜੀ ਮਾਹੌਲ ਇਸ ਵਾਰ?
ਦੇਖੋ ਜੀ, ਮਾਹੌਲ ਤੇ ਇਹੋ ਹੀ ਹੋ ਜਾਏ ਤੇ ਵਧੀਆ, ਆਮ ਪਾਰਟੀ ਬਣ ਜਾਏ ਤੇ ਠੀਕ ਆ, ਕਿਸੇ ਨੂੰ ਤੰਗੀ ਨਹੀਂ, ਕੋਈ ਲੈਣਾ ਨਹੀਂ ਦੇਣਾ।
ਤੁਸੀਂ ਵੀ ਇੱਥੇ ਲੋਕਲ ਹੋ? ਆਪ ਲੋਕਲ ਹੋ?
ਹਾਂਜੀ।
ਤੁਸੀਂ ਲੋਕਲ ਹੋ?
ਲੋਕਲ।
ਬਟਾਲੇ ਦੇ ਬੰਦੇ ਹੋ?
ਹਾਂਜੀ ਹਾਂਜੀ।
ਤੇ ਤੁਸੀਂ ਵੀ ਰੋਜ਼ ਦਿਹਾੜੀ ਦੱਪਾ ਕਰਕੇ ਹੀ ਖਾਂਦੇ ਹੋ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਲੱਗਦਾ ਕੋਈ ਮਹਿੰਗਾਈ ਦਾ, ਕਿੰਨਾ ਕੁ ਰੋਟੀ ਪਾਣੀ ਪੂਰਾ ਹੋ ਜਾਂਦਾ ਅੱਜ ਕੱਲ੍ਹ, ਜਿਵੇਂ ਦਾਲ ਸਬਜ਼ੀ?
ਭਾਜੀ, ਬੜੀ ਮੁਸ਼ਕਲ ਹੁੰਦੀ। ਹਾਂ, 10 ਕਿਸੇ ਵੇਰ 10 ਰੁਪਏ ਵੀ ਨਹੀਂ ਬਣਦਾ, ਕਿਸੇ ਵੇਰ 20 ਵੀ ਨਹੀਂ ਬਣਦਾ, ਕਿਸੇ ਵੇਰ ਤੀਜੇ ਤੀਜੇ ਦਿਨ 30 ਰੁਪਏ 20 ਰੁਪਏ ਦੇ ਨਾਲ ਤੁਹਾਡੇ ਸਾਹਮਣੇ ਕਿੱਦਾਂ ਗੁਜ਼ਾਰਾ ਕਰਨ ਦੇ, ਸਾਨੂੰ ਪਤਾ ਗਰੀਬ ਬੰਦੇ ਕਿੱਦਾਂ ਕਰਨ ਦੇ।
ਜਿਹੜੀ ਮਹਿੰਗਾਈ ਕੀਤੀ ਹੈ, ਤੁਹਾਨੂੰ ਲੱਗਦਾ ਵੀ
ਜ਼ਿਆਦਾ ਇੰਨੀ ਮਹਿੰਗਾਈ ਆ ਭਾਜੀ, ਜੇ ਗਰੀਬ ਬੰਦਾ ਇੱਕ ਚਾਹ ਪੀਣੇ ਵੀ ਬੜੀ ਮੁਸ਼ਕਲ ਹੈ।
ਤੇ ਤੁਹਾਨੂੰ ਕੀ ਲੱਗਦਾ ਵੀ ਕੌਣ ਜਿੱਤੂਗਾ ਇਸ ਵਾਰ ਇੱਥੇ?
ਇਸ ਵੇਲੇ ਰੱਬ ਦੇ ਵਾਸਤੇ ਦੇਖੋ ਕੌਣ ਜਿੱਤਦਾ ਹੈਗਾ। ਇਹ ਕੀ
ਕੋਈ ਇੱਕ ਹੁੰਦਾ, ਤੁਸੀਂ ਵੀ ਵੋਟ ਪਾਉਣੇ ਹੁੰਦੇ ਹੋਵੋਗੇ, ਘਰ ਦੇ ਵੀ ਪਾਉਂਦੇ ਹੋਣਗੇ, ਤੁਹਾਡੀ ਪਸੰਦ ਕੌਣ ਆ? ਕਾਂਗਰਸ ਆ, ਆਮ ਆਦਮੀ ਆ, ਅਕਾਲੀ ਆ?
ਕਿੰਨੇ ਜਿੱਤਣਾ ਹੁਣ ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਗਰੀਬ ਬੰਦੇ ਰਿਕਸ਼ਾ ਪਾਉਣਾ ਤੇ ਰਿਕਸ਼ਾ ਚਲਾਉਣ ਦਾ ਉਹੀ 10 ਕਮਾ ਭਾਵੇਂ 20 ਕਮਾ, ਉਹੀ ਖਾਣਾ। ਹਾਂਜੀ ਹਾਂਜੀ।
ਕੋਈ ਜਿੱਤੇ ਕੋਈ ਹਾਰੇ, ਤੁਹਾਨੂੰ ਕੋਈ ਲੈਣਾ ਦੇਣਾ?
ਉਹਨੂੰ ਕੀ ਲੈਣਾ, ਤੁਹਾਨੂੰ ਪਤਾ ਹੀ ਹੈ, ਮਿਹਨਤ ਕਰਨ ਦੇ ਤੇ ਖਾਣ ਦੇ। ਹਾਂਜੀ, ਬਸ।
ਠੀਕ ਹੈ ਜੀ, ਧੰਨਵਾਦ। ਹੋਰ ਵੀ ਪੁੱਛਣ ਦੀ ਕੋਸ਼ਿਸ਼ ਕਰਦੇ ਆਂ।
ਕਿਉਂਕਿ ਗੱਲ ਇਹ ਆ ਵੀ ਜਿਹੜੀ ਮਹਿੰਗਾਈ ਦੀ ਮਾਰ ਤਾਂ ਹੈਗੀ ਹੈ, ਤਾਂ ਕੋਈ ਝੂਠ ਨਹੀਂ ਤੇ ਇਹਦੇ 'ਚ ਕੋਈ ਰੌਲਾ ਨਹੀਂ। ਸੋ ਤੁਸੀਂ ਵੀ ਲੋਕਲ ਹੋ, ਇੱਥੋਂ ਦੇ ਵਸਨੀਕ ਬਟਾਲੇ ਦੇ ਹੋ?
ਹਾਂਜੀ ਸਾਹਿਬ।
ਤੇ ਰੋਜ਼ਮਰਾ ਰੋਜ਼ ਸਬਜ਼ੀ ਵੇਚਦੇ ਹੋ, ਕਿੰਨੇ ਸਾਲਾਂ ਤੋਂ ਵੇਚਦੇ ਹੋ?
ਮੈਨੂੰ ਹੋ ਗਿਆ 5-6 ਸਾਲ।
ਤੇ ਜੇ ਆਪਾਂ ਅੱਜ ਤੋਂ 5-6 ਸਾਲ ਪਹਿਲਾਂ ਦੀ ਗੱਲ ਕਰੀਏ ਤੇ ਅੱਜ ਦੀ ਗੱਲ ਕਰੀਏ, ਦਾਲਾਂ ਸਬਜ਼ੀਆਂ ਦੇ ਰੇਟ 'ਚ ਕਿੰਨਾ ਕੁ ਫਰਕ ਆ ਗਿਆ?
ਫਰਕ ਤਾਂ ਕੋਈ ਨਹੀਂ ਆ, ਦਿਹਾੜੀ ਵੱਜਦੀ ਮਾੜੀ ਮੋਟੀ, ਟਾਈਮ ਪਾਸ ਫੇਰ ਵੀ ਨਹੀਂ ਹੋਣ ਡਿਆ ਸਾਡਾ।
ਹੂੰ ਹੂੰ ਹੂੰ
ਦੋ ਜਣੇ ਫਾਇਲ ਲੱਗੇ, ਪਹਿਲਾਂ ਮੰਡੀ ਜਾਈਦੇ, ਚਾਰ ਚਾਰ ਗੇੜੇ ਲੱਗ ਜਾਂਦੇ।
ਸਵੇਰੇ ਸਵੇਰੇ ਜਾਣਾ ਪੈਂਦਾ।
ਸਵੇਰੇ ਜਾਣਾ, ਫੇਰ ਇਹਨੂੰ ਧੋ ਕੇ ਲਿਆਉਣਾ, ਫੇਰ ਇਹਨੂੰ ਤਿਆਰ ਕਰਨਾ, ਤੇ ਦਿਹਾੜੀ ਦੋ ਬੰਦਿਆਂ ਦੇ ਲੱਗ ਜਾਂਦੀ।
ਹੂੰ ਤੇ ਜਿਵੇਂ ਅੱਗੇ ਲੋਕੀ ਜਿਹੜੀ ਮਹਿੰਗਾਈ ਦੀ ਮਾਰ ਝੱਲ ਰਹੇ ਨੇ, ਹਰ ਚੀਜ਼ ਦਾ ਰੇਟ ਦੁੱਗਣਾ ਹੋ ਗਿਆ, ਡੇਢਾ ਹੋ ਗਿਆ, ਤੇ ਲੋਕ ਤੁਹਾਨੂੰ ਸ਼ਿਕਾਇਤ ਨਹੀਂ ਕਰਦੇ ਵੀ ਭਾਈ ਇੰਨੀਆਂ ਮਹਿੰਗੀਆਂ ਚੀਜ਼ਾਂ ਦੇਈ ਜਾਣਾ, ਸਸਤੀ ਕਰ?
ਹਾਂਜੀ ਹਾਂਜੀ। ਨਹੀਂ ਜੀ, ਦੇਣੀ ਕੋਈ ਨਹੀਂ ਦੇ, ਅਸੀਂ ਕਿੰਨੀ ਕੁ ਮਹਿੰਗੀ ਦੇਣ ਦੇ, ਇਹ ਤਾਂ ਬਹੁਤ ਜ਼ਿਆਦਾ ਸਸਤੀ ਦੇਣ ਦੇ।
ਹਾਂ।
20 ਰੁਪਏ ਦਾ ਹਰ ਇੱਕ ਚੀਜ਼ ਦਾ ਰੇਟ, ਜਾਣ ਆਉਣ ਤੱਕ ਉੱਥੇ ਮੁੱਲ ਨਹੀਂ, ਪਰਚੀ ਕਟਾਈ ਦੀ ਆ, ਸਾਰੇ ਕੰਮ ਕਰਕੇ ਆਏ ਦੇ।
ਤੇ ਜੇ ਆਪਾਂ ਵੋਟਾਂ ਦਾ ਮਾਹੌਲ ਚੱਲ ਰਿਹਾ ਤੇ ਤੁਹਾਡੇ ਇੱਥੇ ਬਟਾਲੇ ਤੋਂ ਅਮਨ ਕਲਸੀ ਆ ਆਮ ਆਦਮੀ ਪਾਰਟੀ ਦੇ, ਤੇ ਵੋਟਾਂ ਨੇ ਬੀਜੇਪੀ ਆ, ਅਕਾਲੀ ਆ, ਕਾਂਗਰਸੀ ਨੇ, ਆਪ ਨੇ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਠੀਕ ਆ ਕਲਸੀ ਜੀ, ਕਲਸੀ ਸ਼ੇਰੀ ਠੀਕ ਆ, ਉਹਨਾਂ ਨੂੰ ਪਾਉਣੀ ਕਲਸੀ।
ਹੈਂ, ਵੋਟ ਕਿਹਨੂੰ ਪਾਉਂਗੇ? ਅਸੀਂ ਪਤਾ ਕਰਦੇ ਹਾਂ ਜੀ ਇਧਰੋਂ ਗਾਹਾਂ, ਕਿਉਂਕਿ ਜਿਹੜੀ ਇਸ ਵੇਲੇ ਅਸੀਂ ਕਿਉਂ ਸਾਡਾ ਪੁੱਛਣ ਦਾ ਕਾਰਨ ਕੀ ਹੈ, ਕਿਉਂਕਿ ਪਿੱਛੇ ਮੈਂ ਕਹੂੰਗਾ ਕੈਮਰਾਮੈਨ ਨੂੰ ਦਿਖਾਵੇ ਤੇ ਜਿਹੜੀ ਇਸ ਵੇਲੇ ਜਿਹੜਾ ਮਾਹੌਲ ਆ ਵੀ ਰੈਲੀ ਜਿਹੜੀ ਇਸ ਵੇਲੇ ਸੀਐਮ ਸਾਹਿਬ ਆ ਰਹੇ ਨੇ, ਭਗਵੰਤ ਮਾਨ ਸਿੰਘ ਜੀ। ਸੋ ਸੀਐਮ ਸਾਹਿਬ ਦੇ ਆਗਮਨ ਦੇ ਉੱਪਰ ਇਸ ਕਰਕੇ ਮੈਂ ਪੁੱਛ ਰਿਹਾ ਵੀ ਕਿਉਂਕਿ ਦੇਖੋ ਲੋਕਲ ਏਰੀਆ ਔਰ ਇੱਥੋਂ ਸ਼ੈਰੀ ਕਲਸੀ ਬਿਲੋਂਗ ਕਰਦੇ ਨੇ, ਔਰ ਇਸ ਕਰਕੇ ਪੁੱਛਣਾ ਜ਼ਰੂਰੀ ਆ ਕਿਉਂਕਿ ਦੇਖੋ ਜਿੱਥੋਂ ਉਹ ਬਣੇ ਹੋਏ ਨੇ ਐਮਐਲਏ, ਜਿਹਨੂੰ ਰਿਪਰੈਜ਼ੈਂਟ ਕਰਦੇ ਆ ਜਿਹੜੇ, ਉਹ ਏਰੀਏ ਦੇ ਵਿੱਚ ਪੁੱਛਣਾ ਬਹੁਤ ਜ਼ਰੂਰੀ ਆ ਕਿਉਂਕਿ ਲੋਕਾਂ ਦਾ ਵਿਊ। ਔਰ ਅਸੀਂ ਕਿਉਂ ਇਹ ਜਿਹੜੇ ਸਬਜ਼ੀ ਵਾਲੇ ਨੇ ਜਾਂ ਲੋਕ ਜਿਹੜੇ ਰਿਕਸ਼ੇ ਵਾਲੇ ਨੇ ਜਾਂ ਹੋਰ ਨੇ, ਕਿਉਂਕਿ ਅਸਲੀ ਜਿਹੜਾ ਵੋਟ ਪਾਉਣ ਵਾਲੇ ਇਹੀ ਨੇ, ਕਿਉਂਕਿ ਗਰਮੀ ਹੋਵੇ ਸਰਦੀ ਇਹਨਾਂ ਨੇ ਤਾਂ ਕਮਾ ਕੇ, ਜਿਵੇਂ ਉਹਨਾਂ ਨੇ ਕਿਹਾ ਵੀ ਅਸੀਂ ਤਾਂ ਕਮਾ ਕੇ ਹੀ ਖਾਣਾ, ਇਹ ਤੋਂ ਇਲਾਵਾ ਅਸੀਂ ਕੁਛ ਨਹੀਂ ਮਤਲਬ ਕਰ ਸਕਦੇ, ਜੋ ਮਰਜ਼ੀ ਹੋ ਜਾਵੇ। ਤੇ ਇਧਰੋਂ ਪੁੱਛ ਲੈਂਦੇ ਆ ਭਾਈ ਸਾਹਿਬ ਤੋਂ। ਸੋ ਬਾਈ ਜੀ ਕੀ ਹਾਲ ਚਾਲ ਨੇ?
ਠੀਕ, ਬਹੁਤ ਵਧੀਆ ਜੀ, ਬਹੁਤ ਵਧੀਆ।
ਕੰਮ ਕਾਰ ਚੱਲੀ ਜਾਂਦਾ ਵਧੀਆ?
ਠੀਕ ਹੈ ਜੀ, ਠੀਕ ਹੈ।
ਮਹਿੰਗਾਈ ਮਹਿੰਗੂਈ ਦਾ ਮਾਰ ਤਾਂ ਨਹੀਂ ਪੈਰੀ ਵਾਲੀ?
ਨਹੀਂ, ਉਹ ਤਾਂ ਹੈ ਹੀ, ਹੁਣ ਤਾਂ ਇਲੈਕਸ਼ਨ ਚੱਲਣ ਦੇ ਆ।
ਹਾਂ ਹਾਂ। ਤੇ ਆਪਣੇ ਅੱਜ ਰੈਲੀ ਹੋ ਰਹੀ ਆ ਆਪਣਾ, ਤੇ ਕੀ ਕਹਿਣਾ ਚਾਹੋਗੇ ਜਿਹੜੇ ਲੋਕਲ ਆਪਣੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਇੱਕ ਵਿਕਾਸ ਵਕੂਸ ਕਰਾਇਆ ਬਟਾਲੇ ਦੇ ਵਿੱਚ, ਕੰਮ ਕਾਰ ਵਧੀਆ ਚੱਲ ਰਿਹਾ, ਜਿਹੜੀ ਮਹਿੰਗਾਈ ਹੈ ਕੁਛ ਘਟੀ ਜਾਂ ਜਿਹੜੀ ਚੋਰੀਆਂ ਨਸ਼ਾ?
ਹਾਂਜੀ ਹਾਂਜੀ। ਮਹਿੰਗਾਈ ਤੇ ਖੈਰ ਉਹੀ ਰਹਿਣੀ ਹੈਗੀ ਆ, ਪਰ ਕੰਮ ਵਧੀਆ ਕਰਾ ਰਹੇ ਨੇ, ਸੜਕਾਂ ਸੁੜਕਾਂ ਬਣਾਈਆਂ ਨੇ, ਉੱਦਾਂ ਵੀ ਵਿੱਚ ਰਹਿੰਦੇ ਨੇ 24 ਘੰਟੇ ਹੀ, ਉਹ ਇੱਥੇ ਹੀ ਫਿਰਦੇ ਰਹਿੰਦੇ ਆ।
ਹੂੰ ਹੂੰ ਹੂੰ। ਤੇ ਜੇ ਵੋਟਾਂ ਦਾ ਮਾਹੌਲ ਚੱਲ ਰਿਹਾ, ਕੀ ਲੱਗਦਾ ਜੀ ਕਿਹੜੀ ਪਾਰਟੀ ਦਾ ਜ਼ੋਰ ਜ਼ਿਆਦੇ ਆ?
ਜ਼ੋਰ ਹੈ ਕਾਫੀ ਉਹਨਾਂ ਦਾ, ਕਲਸੀ ਸਾਹਿਬ ਦਾ ਜ਼ੋਰ ਹੈ।
ਪਰ ਗੁਰਦਾਸਪੁਰ ਦੇ ਵਿੱਚੋਂ ਜਿਵੇਂ ਪਿਛਲੇ ਪਹਿਲਾਂ ਬੀਜੇਪੀ ਦਾ ਐਮਪੀ ਜਿੱਤਿਆ ਸਨੀ ਦਿਓਲ, ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਆਪ ਆਊ, ਕਾਂਗਰਸ ਆਊ, ਬੀਜੇਪੀ ਕਿਹੜੀ ਆਊ?
ਹਾਂਜੀ ਹਾਂਜੀ।
ਖਿਆਲ ਤਾਂ ਇਹੋ ਕਹਿੰਦਾ ਕਿ ਇਹੋ ਜਿੱਤਣਗੇ ਆਮ ਆਦਮੀ ਪਾਰਟੀ ਜਾਂ ਕਾਂਗਰਸ ਵਾਲੇ ਵਿੱਚ ਚੱਲਣਗੇ।
ਪਰ ਲੋਕਾਂ ਦਾ ਮਾਹੌਲ ਕੀ ਕਹਿੰਦਾ? ਤੁਹਾਡੇ ਕੋਲ ਲੋਕ ਆਉਂਦੇ ਹੁੰਦੇ ਆ, ਗੱਲਾਂ ਗੁੱਲਾਂ ਹੋਈ ਜਾਂਦੀਆਂ ਨੇ ਜ਼ਿਆਦਾ ਲੋਕ ਕੀ?
ਕੋਈ ਬੋਲਦਾ ਨਹੀਂ ਪਿਆ ਸਰ, ਕੋਈ ਬੋਲਣ ਹੀ ਨਹੀਂ ਰਿਹਾ, ਆਸ ਪਾਸੇ ਧਿਆਨ ਹੀ ਨਹੀਂ ਕਿਸੇ ਦਾ।
ਇਹ ਹਰ ਵਾਰ ਐਂ ਹੁੰਦਾ ਹੁੰਦਾ ਵੀ ਐਂਡ ਜੇ ਤੇ ਜਾ ਕੇ ਬੋਲੂ ਜਿਹੜਾ ਬੋਲੂ, ਕਿ ਉਹੀ ਨਹੀਂ ਲੋਕ ਡਰਦੇ ਹੀ ਨਹੀਂ ਬੋਲਦੇ ਸ਼ਾਇਦ।
ਨਹੀਂ, ਉਹ ਨਹੀਂ ਗੱਲ ਹੈਗੀ, ਅਜੇ ਕਿ ਲੋਕਾਂ ਕੋਲ ਤਾਂ ਵਾਢੀਆਂ ਵੁੱਡੀਆਂ ਕੀਤੀਆਂ ਨੇ, ਕੋਈ ਫਰੀ ਇੰਨਾ ਹੈ ਨਹੀਂ, ਹੁਣ ਝੋਨੇ ਦੇ ਪਿੱਛੇ ਲੱਗੇ ਦੇ ਨੇ। ਇਹੋ ਜਿਹਾ ਕੋਈ ਨਹੀਂ ਹੈਗਾ, ਕੋਈ ਇੰਨਾ ਦਿਲਚਸਪੀ ਨਹੀਂ ਕੋਈ ਲੈਣ ਦੇ।
ਸੁੱਚਾ ਸਿੰਘ ਜੀ, ਨੌਸ਼ਹਿਰਾ ਮੱਝਾ ਸਿੰਘ ਤੋਂ ਜੀ।
ਤੇ ਅੱਜ ਇੱਥੇ ਆਏ ਹੋ, ਸੀਐਮ ਸਾਹਿਬ ਆ ਰਹੇ ਨੇ ਤੇ
ਜੀ ਸਰ। ਜੀ, ਬਹੁਤ ਵੱਡਾ ਜਥਾ ਲੈ ਕੇ ਨੌਸ਼ਹਿਰਾ ਮੱਝਾ ਸਿੰਘ ਤੋਂ ਆਏ ਆ ਤੇ ਚੀਕਾ ਕਢਾ ਦਾਂਗੇ।
ਹੂੰ ਹੂੰ ਅੱਛਾ ਜੀ, ਪਹਿਲਾਂ ਕਿੰਨੀ ਲੀਡ ਨਾਲ ਜਿੱਤੇ ਸੀ ਤੇ ਹੁਣ ਕਿੰਨੀ ਲੀਡ?
ਹਾਂਜੀ, 28,472 ਨਾਲ ਜਿੱਤੇ ਹਾਂ ਜੀ।
ਅੱਛਾ ਜੀ, ਤੇ ਹੁਣ
ਹਾਂਜੀ, ਹੁਣ 50,000 ਤੇ ਜਿੱਤਾਂਗੇ।
ਪੂਰਾ ਐਨ ਕੌਨਫੀਡੈਂਸ।
ਪੂਰਾ ਕਮੇਟੀ ਦਾ ਨਾਲ ਹੈ, ਉਹਦੇ ਹਿੱਕ ਡਾਹ ਕੇ ਖਲੋਤੇ ਆ, ਵਿਰੋਧੀ ਬਾ ਚੀਕਾਂ ਕਢਾ ਦਾਂਗੇ, ਵੇਖਿਓ ਸਹੀ ਇੱਕ ਵਾਰੀ ਤਾਂ।
ਠੀਕ ਹੈ ਜੀ। ਅੱਛਾ ਜੀ, ਠੀਕ ਆ ਜੀ, ਧੰਨਵਾਦ ਜੀ, ਧੰਨਵਾਦ ਜੀ।
ਹਾਂਜੀ ਹਾਂਜੀ, ਬਹੁਤ ਬਹੁਤ ਮਿਹਰਬਾਨੀ ਜੀ।
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਅਸੀਂ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਅਸੀਂ ਬਟਾਲੇ ਦੇ ਵਿੱਚ ਆ ਔਰ ਇਹ ਅਮਨ ਸ਼ੈਰੀ ਕਲਸੀ ਦਾ ਸ਼ਹਿਰ ਹੈ, ਇੱਥੋਂ ਦੇ ਲੋਕਲ ਜਿਹੜੇ ਉਹ ਵਸਨੀਕ ਨੇ, ਤਾਂ ਕਿ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕੀਤੀ ਵੀ ਜੇ ਉਹਨਾਂ ਦੇ ਸ਼ਹਿਰ ਦੇ ਵਿੱਚ ਕੀ ਸ਼ਹਿਰ ਦੀ ਹਵਾ ਕੀ ਕਹਿੰਦੀ ਹੈ, ਕਿਸ ਤਰ੍ਹਾਂ ਦਾ ਮੌਸਮ ਹੈ। ਪਰ ਲੋਕਾਂ ਦਾ ਤੁਸੀਂ ਦੇਖਿਆ ਜ਼ਿਆਦਾਤਰ ਜਿਹੜਾ ਵੋਟਾਂ ਕੰਨੀ ਧਿਆਨ ਘੱਟ ਹੈ ਔਰ ਮਹਿੰਗਾਈ ਦੀ ਮਾਰ ਝੱਲ ਰਹੇ ਆ ਲੋਕ, ਕਿਉਂਕਿ ਅਸੀਂ ਜ਼ਿਆਦਾਤਰ ਜਿਹੜੇ ਲੋਕ ਨੇ ਛੋਟੇ ਵਪਾਰੀ ਨੇ ਉਹਨਾਂ ਨਾਲ ਹੀ ਗੱਲ ਕੀਤੀ ਹੈ ਔਰ ਉਹਨਾਂ ਦੇ ਕਹਿਣ ਮੁਤਾਬਕ ਮਹਿੰਗਾਈ ਨੇ ਲੱਕ ਤੋੜਿਆ ਹੋਇਆ ਔਰ ਲੋਕਾਂ ਨੂੰ ਇੰਨੀ ਸੁਰਤ ਨਹੀਂ ਵੀ ਕਿਹਨੂੰ ਵੋਟ ਪਾਉਣੀ ਆ ਕਿਹਨੂੰ ਨਹੀਂ। ਪਰ ਫਿਰ ਵੀ ਮਿਲਿਆ ਜੁਲਿਆ ਉਹਨਾਂ ਦੀ ਜਿਹੜੀ ਰਾਏ ਆ ਔਰ ਉਹਨਾਂ ਦੇ ਕਹਿਣ ਮੁਤਾਬਕ ਕੋਈ ਵੀ ਪਾਰਟੀ ਜਿੱਤ ਸਕਦੀ ਹੈ, ਪਰ ਹਾਲੇ ਪੱਕਾ ਪਤਾ ਨਹੀਂ, ਕਿਉਂਕਿ ਲੋਕ ਨਾ ਪਤਾ ਨਹੀਂ ਆਪਣੇ ਕੀ ਗੱਲ, ਅੱਗੇ ਵੀ ਤੁਹਾਨੂੰ ਦੱਸਿਆ ਵੀ ਪੱਤੇ ਨਹੀਂ ਖੋਲਦੇ ਆਪਦੇ, ਉਹ ਦੱਸਣਾ ਨਹੀਂ ਸ਼ਾਇਦ ਚਾਹੁੰਦੇ, ਸ਼ਾਇਦ ਡਰ ਹੁੰਦਾ ਜਾਂ ਕੁਝ ਹੋਰ, ਵੈਸੇ ਹੀ ਆਪਣੀ ਉਹਨਾਂ ਦੀ ਮਨ ਦੀ ਇੱਛਾ। ਸੋ ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਬਟਾਲਾ। ਆਪਾਂ ਵੋਟਾਂ ਦੀ ਗੱਲ ਕੀਤੀ।